ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 33, ਲੋਕਾਂ ਦੇ ਰਾਖੇ ਲੋਕਾਂ ਦੇ ਲੁਟੇਰੇ। ਆਓ ਜੀ ਸ਼ੁਰੂ ਕਰਦੇ ਹਾਂ। ਗੱਭਰੂ ਮਜ਼੍ਹਬੀ ਸਿੱਖ, ਖੱਬੇ ਗੁੱਟ ਨੂੰ ਮੰਗਵੀਂ ਘੜੀ ਤੇ ਸੱਜੇ ਹਰਾ ਰੁਮਾਲ ਬੰਨ੍ਹੀ ਘਰ ਵਾਲੀ ਮੁਟਿਆਰ ਨਾਲ ਆਪਣੇ ਸਹੁਰੀਂ ਭੈਣੀ ਨੂੰ ਜਾ ਰਿਹਾ ਸੀ। ਭਰਾ ਦੇ ਵਿਆਹ ਵਿੱਚ ਨੱਚਦੀ ਧਰਤੀ ਪੱਟੇਂਗੀ। ਮੁੰਡੇ ਨੇ ਧਾਰੀਦਾਰ ਸੁਰਮਾ ਲਿਸ਼ਕਾ ਕੇ ਆਪਣੀ ਹਾਨਣ ਤੋਂ ਪੁੱਛਿਆ, ਹੋਰ ਕੀ, ਭਰਾ ਦਾ ਵਿਆਹ ਨਿੱਤ ਨਿੱਤ ਹੋਣਾ ਏ? ਵਹੁਟੀ ਨੇ ਮੁਟਿਆਰ ਮਸਤੀ ਵਿੱਚੋਂ ਪਿੱਪਲ ਪੱਤੀਆਂ ਲਹਿਰਾਈਆਂ। ਮੇਰਾ ਚੇਤਾ ਰੱਖੇਂਗੀ? ਉਸ ਲਾਲ ਕਾਲੇ ਬੁੱਲ੍ਹਾਂ ਉੱਤੋਂ ਦੀ ਜੀਭ ਫੇਰੀ। ਚੇਤਾ? ਉਹ ਹੱਸਦੀ ਹੱਸਦੀ ਕਪਾਹ ਦੀ ਖਿੜੀ ਛਿੱਟੇ ਵਾਂਗ ਦੋਹਰੀ ਹੋ ਗਈ। ਪੇਕੀਂ ਜਾ ਕੇ ਮੇਰਾ ਚੇਤਾ ਤੂੰ ਰੱਖੀਂ, ਮੈਂ ਤਾਂ ਤੇਰੇ ਬਿਨਾਂ ਮੱਕੀ ਦੇ ਟਾਂਡੇ ਵਾਂਗ ਸੁੱਕ ਜਾਊਂਗਾ। ਉਸ ਮੋਢੇ ਧਰੀ ਕਿਰਪਾਨ ਹੱਥ ਲਮਕਦੀ ਕਰ ਲਈ। ਹੁਣ ਤਾਂ ਮੱਕੀ ਦੇ ਟਾਂਡੇ ਵਾਂਗ ਸੁੱਕੇਂਗਾ ਹੀ। ਜਦੋਂ ਭਾਬੀ ਨਾਲ ਹਰੀਆਂ ਚਰਦਾ ਸੀ, ਨੌ ਨੌ ਖੋਟਾਂ। ਵਹੁਟੀ ਨੇ ਆਪਣੇ ਮਰਦ ਦਾ ਹੇਜ ਪੁਣ ਛਾਣ ਸੁੱਟਿਆ। ਤੂੰ ਤਾਂ ਨਿਰੀ ਸਿੱਧਰੀ ਏਂ, ਜਿਵੇਂ ਕੋਈ ਬੱਤੀ ਸੀਖੇ ਉਵੇਂ ਅਤਵਾਰ ਕਰ ਲੈਨੀ ਏਂ। ਉੱਤਰ ਮੋੜਦਿਆਂ ਮੁੰਡੇ ਨੇ ਮਨ ਦੀ ਕਸੀਸ ਵੱਟ ਲਈ। ਮੈਂ ਤਾਂ ਬਹੇਲ ਦਾ ਉੱਡਿਆ ਮੂੰਹ ਹੀ ਵੇਖ ਲਿਆ ਸੀ, ਤੂੰ ਖੁਸ਼ੀ ਚਤਰ ਬਣ ਕੇ ਵਿਖਾ। ਬੇਹਥਿਆਰ ਕੁੜੀ ਨੇ ਕਿਰਪਾਨ ਵਾਲਾ ਗੱਭਰੂ ਭੁੰਜੇ ਲਾ ਕੇ ਰੱਖ ਦਿੱਤਾ। ਮੁੰਡੇ ਨੂੰ ਪੱਕੇ ਚੋਰ ਦਾ ਪਾਸ ਕੀਤਾ ਸੀ, ਮੰਨਣਾ ਨਹੀਂ, ਭਾਵੇਂ ਪਾੜ ਵਿੱਚੋਂ ਫੜਿਆ ਜਾਵੇਂ। ਉਹ ਪੈਰਾਂ ਉੱਤੇ ਪਾਣੀ ਨਹੀਂ ਪੈਣ ਦਿੰਦਾ ਸੀ। ਚੁੰਝ ਪਹੁੰਚੇ ਅੜਾਉਂਦੇ ਉਹ ਨਹਿਰ ਦੀ ਪੁਲੀ ਤੇ ਆ ਗਏ। ਵਾਟ ਹਾਲੇ ਉਹਨਾਂ ਦੀ ਕੋਹ ਭਰ ਪਈ ਸੀ। ਪਾਣੀ ਘੁੱਟ ਪੀ ਚੱਲੀਏ? ਮੁੰਡੇ ਨੇ ਨਹਿਰ ਦੇ ਨਲਕੇ ਦਾ ਠੰਡਾ ਪਾਣੀ ਤ੍ਰੇਹ ਲਾ ਗਿਆ। ਤੇ ਤਾਂ ਮੈਨੂੰ ਵੀ ਲੱਗੀ ਏ। ਵਹੁਟੀ ਨੇ ਟੀਨ ਦਾ ਸੂਟਕੇਸ ਨਲਕੇ ਕੋਲ ਰੱਖ ਦਿੱਤਾ। ਉਹਨਾਂ ਵਾਰੀ-ਵਾਰੀ ਪਾਣੀ ਪੀਤਾ। ਕੁੜੀ ਨੇ ਮੂੰਹ ਉੱਤੇ ਠੰਡੇ ਪਾਣੀ ਦੇ ਛਿੱਟੇ ਮਾਰੇ ਤੇ ਸੰਦਲੀ ਚੁੰਨੀ ਨਾਲ ਰਗੜ ਕੇ ਪੂੰਝਣ ਲੱਗ ਪਈ। ਜਵਾਨ ਲਹੂ ਖੁਸ਼ੀ ਨਾਲ ਹੇਲ-ਮੇਲ ਹੁੰਦਾ ਚਾਂਗਰਾ ਮਾਰ ਉੱਠਿਆ। ਜਵਾਨੀ ਦੀ ਸਹੁੰ ਐਨੀ ਸੋਹਣੀ ਲੱਗਦੀ ਏ, ਜਾਣੀ ਜੱਫੀ ਪਾ ਕੇ ਨਹਿਰ 'ਚ ਹੀ ਰੁੜ੍ਹ ਜਾਵਾਂ। ਮੁੰਡੇ ਨੇ ਲੋਰੀਆਂ ਲੈਂਦੇ ਜਜ਼ਬਾਤ ਅੰਗੜਾਈ ਭਰ ਆਏ। ਫੇਰ ਉਡੀਕਦਾ ਕਿਹਨੂੰ ਏ? ਵਹੁਟੀ ਜੀਭ ਕੱਢ ਕੇ ਹੱਸ ਪਈ। ਮਰਦ ਜਨਾਨੀ ਵੱਲ ਦੋ ਕਦਮ ਪੁੱਟ ਕੇ ਰੁਕ ਗਿਆ। ਦੋ ਆਦਮੀ ਕਾਹਾਂ ਵਿੱਚੋਂ ਨਿਕਲ ਆਏ। ਠਹਿਰ ਬਈ। ਉਹਨਾਂ ਮੁੰਡੇ ਕੁੜੀ ਨੂੰ ਘੇਰ ਲਿਆ ਅਤੇ ਰਾਈਫਲਾਂ ਸਿੱਧੀਆਂ ਕਰਕੇ ਖਲੋ ਗਏ। ਬਾਈ, ਪਹਿਲਾਂ ਦੱਸ ਦਿਓ ਸਾਡਾ ਕਸੂਰ ਕੀ ਹੈ?
ਮੁੰਡਾ ਤੇ ਵਹੁਟੀ ਇੱਕਦਮ ਘਬਰਾ ਗਏ। ਇਹ ਬਿੱਜ ਕਿੱਧਰੋਂ ਆ ਪਈ? ਕਸੂਰ ਹੁਣੇ ਦੱਸਦੇ ਆਂ, ਪਹਿਲਾਂ ਕਿਰਪਾਨ ਭੁੰਜੇ ਰੱਖ ਦੇ ਤੇ ਦੋਵੇਂ ਕਿੱਕਰ ਹੇਠਾਂ ਹੋ ਜਾਓ। ਲਪੇਟੇ ਮੂੰਹ ਵਾਲੇ ਨੇ ਦੋਹਾਂ ਨੂੰ ਇਸ਼ਾਰਾ ਕੀਤਾ। ਸਰਦਾਰੋ, ਕੋਈ ਗੱਲ ਵੀ? ਤੈਨੂੰ ਸੁਣਿਆ ਨਹੀਂ ਕੁੱਤੇ ਦਿਆ ਪੁੱਤਾ, ਅਸੀਂ ਨਕਸਲੀਏ ਆਂ। ਦੂਜੇ ਭਾਈ ਨੇ ਮੁੰਡੇ ਦੇ ਰਾਈਫਲ ਦੀ ਹੁੱਜਾ ਮਾਰੀ। ਹਾੜੇ ਵੇ ਭਾਈ, ਮੇਰੇ ਭਰਾ ਦਾ ਵਿਆਹ ਏ, ਸਾਨੂੰ ਮਿੰਨਤ ਨਾਲ ਹੀ ਜਾਣ ਦਿਓ, ਅਸੀਂ ਤੁਹਾਡਾ ਕੀ ਵਿਗਾੜਿਆ ਏ? ਕੁੜੀ ਬਹੁਤ ਡਰ ਗਈ ਸੀ। ਉਹਨੂੰ ਸ਼ੱਕ ਸੀ ਸਾਨੂੰ ਗੋਲੀ ਮਾਰ ਦੇਣਗੇ। ਮੁੰਡੇ ਨੇ ਕਿਰਪਾਨ ਭੁੰਜੇ ਰੱਖ ਦਿੱਤੀ। ਕਿੱਕਰ ਹੇਠਾਂ ਨੀਵੇਂ ਥਾਂ ਹੁੰਦਾ ਖਲੋ ਗਿਆ। ਨਕਸਲਵੜੀਏ ਤਾਂ ਸਰਮਾਏਦਾਰਾਂ ਨੂੰ ਮਾਰਦੇ ਆ, ਉਹ ਤਾਂ ਬਈ ਗਰੀਬਾਂ ਦੇ ਯਾਰ ਐ, ਤੁਸੀਂ ਸਾਨੂੰ। ਉਹ ਕਹਿਣਾ ਚਾਹੁੰਦਾ ਸੀ ਤੁਸੀਂ ਸਾਨੂੰ ਨਹੀਂ ਮਾਰ ਸਕਦੇ। ਸਾਲਿਆ ਸਰਮਾਏਦਾਰਿਆਂ ਦੇ ਆ, ਦੱਸੀਏ ਤੈਨੂੰ ਪਤਾ। ਮੂੰਹ ਬੰਨੇ ਵਾਲੇ ਨੇ ਮੁੰਡੇ ਦੇ ਸਿਰ ਉੱਤੋਂ ਦੀ ਇੱਕ ਫਾਇਰ ਕਰ ਦਿੱਤਾ। ਕੁੜੀ ਐਨੀ ਤ੍ਰਹਿ ਗਈ ਕਿ ਡਿੱਗਦੀ ਡਿੱਗਦੀ ਨੇ ਕਿੱਕਰ ਨੂੰ ਆਸਰਾ ਜਾ ਬਣਾਇਆ। ਲੁਟੇਰਿਆਂ ਦੇ ਤੀਜੇ ਬੰਦੇ ਨੇ ਪਲਾਹ ਵਿੱਚੋਂ ਨਿਕਲ ਕੇ ਮੁੰਡੇ ਦੇ ਗੁੱਟ ਨਾਲੋਂ ਘੜੀ ਲਾਹ ਲਈ। ਘੜੀ ਸ਼ਾਮ ਦੇ 7:15 ਵਜਾ ਰਹੀ ਸੀ। ਮਜ਼੍ਹਬੀ ਸਿੱਖ ਦੀ ਟੈਰਾਲੀਨ ਦੀ ਚਿੱਟੀ ਜੇਬ ਵਿੱਚੋਂ ਦਸਾਂ ਦਾ ਨੋਟ ਝਾਕ ਰਹੇ ਸਨ। ਲੁਟੇਰੇ ਨੇ ਹੱਥ ਪਾ ਕੇ 20 ਰੁਪਏ ਕੱਢ ਲਏ। ਮੁੰਡੇ ਨੇ ਸ਼ਰਾਬ ਦੀ ਬੋਤਲ ਲੈਣ ਲਈ ਟਰੰਕੀ ਵਿੱਚੋਂ ਬਾਹਰ ਰੱਖੇ ਸਨ। ਉਸ ਦਾ ਕ੍ਰੋਧ ਮੁੜਕਾ ਖਾ ਕੇ ਰਹਿ ਗਿਆ। ਉਹ ਕਿਰਪਾਨ ਚੁੱਕ ਕੇ ਤਿੰਨਾਂ ਨੂੰ ਹੀ ਪਾੜ ਦੇਣਾ ਚਾਹੁੰਦਾ ਸੀ, ਪਰ ਰਾਈਫਲਾਂ ਅੱਗੇ ਕੋਈ ਪੇਸ਼ ਨਹੀਂ ਜਾਂਦੀ ਸੀ। ਤੂੰ ਵੀ ਲਾਹ ਦੇ ਪਿੱਪਲ ਪੱਤੀਆਂ, ਤੈਨੂੰ ਇੱਥੇ ਹੀ ਭਰਾ ਦਾ ਵਿਆਹ ਵਿਖਾ ਦਈਏ। ਹਾੜੇ ਵੇ ਭਾਈ, ਮੇਰਾ ਤਾਂ ਚਾਅ ਵੀ ਪੂਰਾ ਨਹੀਂ ਹੋਇਆ, ਅਸੀਂ ਤੁਹਾਡੇ ਕੰਮ ਹੀ ਕਮੀਣ ਆਂ। ਕੁੜੀ ਹੱਥ ਜੋੜਦੀ ਪਿੱਛੇ ਹਟ ਗਈ। ਤੇਰੇ ਨਾਲ ਖਰਾਬੀ ਵੀ ਕਰਾਂਗੇ, ਭਲੀ ਭਾਂਤ ਨਾਲ ਲਾਹ ਦੇ। ਘੜੀ ਲਾਹੁਣ ਵਾਲੇ ਨੇ ਕੁੜੀ ਦੇ ਥੱਪੜ ਧਰ ਦਿੱਤਾ ਤੇ ਕੰਨਾਂ ਵਿੱਚੋਂ ਮਰੋੜਾ ਦੇ ਕੇ ਪਿੱਪਲ ਪੱਤੀਆਂ ਖਿੱਚਣ ਲੱਗ ਪਿਆ। ਹੈਂ ਵੇ ਭਰਾਵਾ, ਕੁੜੀ ਨੇ ਕੰਨ ਦੀ ਪੀੜ ਤੋਂ ਦੁੱਖ ਕੇ ਪੁਕਾਰਿਆ। ਥਰ-ਥਰ ਕੰਬਦੀ ਉਹ ਪੱਤੀਆਂ ਆਪ ਲਾਹੁਣ ਲੱਗ ਪਈ। ਗਹਿਣੇ ਲਾਹ ਲੈਣ ਪਿੱਛੋਂ ਲੁੱਟਣ ਵਾਲਿਆਂ ਉਹਨਾਂ ਦੀ ਤਲਾਸ਼ੀ ਲਈ। ਕੁੜੀ ਦੀ ਜੇਬ ਵਿੱਚੋਂ ਨਿਕਲੇ 5 ਰੁਪਈਏ ਵੀ ਉਹਨਾਂ ਕਾਬੂ ਕਰ ਲਏ। ਟਰੰਕੀ ਵੀ ਉਹਨਾਂ ਸਾਂਭ ਲਈ, ਜਿਸ ਵਿੱਚ ਉਹਨਾਂ ਦੇ ਕੱਪੜੇ ਤੋਂ ਬਿਨਾਂ 100 ਰੁਪਈਆ, ਵਿਹੰਦੜ ਲਈ ਸੋਨੇ ਦੀ ਛਾਂਪ ਤੇ ਜੋੜਾ ਜਾਮਾ ਸੀ। ਪਰਾਂ ਘਾਹ ਵਿੱਚ ਲੱਗ ਕੇ ਬਹਿ ਜਾਓ, ਜੇ ਭੱਜੇ ਇੱਕ ਇੱਕ ਗੋਲੀ ਕੌੜੀ ਕਰ ਦਿੱਤੀ ਜਾਵੇਗੀ।
ਐਵੇਂ ਜਾਨ ਨਾ ਭੰਗ ਦੇ ਪਹਾੜੇ ਗਵਾ ਦਿਓ। ਖੁੱਲ੍ਹੇ ਮੂੰਹ ਵਾਲੇ ਕਾਲੇ ਮੁੱਛਲ ਨੇ ਜੋੜੀ ਨੂੰ ਖਬਰਦਾਰ ਕੀਤਾ। ਤੀਵੀਂ ਮਰਦ ਮੀਂਹ ਦੇ ਭੰਨੇ ਅਮਲੀਆਂ ਵਾਂਗ ਕਾਹ ਵਿੱਚ ਬਹਿ ਗਏ, ਪਰ ਮੁੰਡਾ ਮਨ ਹੀ ਮਨ ਖਵੀਆਂ ਖਾ ਰਿਹਾ ਸੀ। ਰਾਈਫਲਾਂ ਵਾਲੇ ਹੱਥ ਪੰਪ ਤੋਂ ਇੱਕ ਬਿਰਧ ਮਾਈ ਤੇ 12-13 ਸਾਲ ਦੇ ਮੁੰਡੇ ਨੂੰ ਘੇਰ ਕੇ ਲੈ ਆਏ। ਉਹਨਾਂ ਮਾਈ ਹੱਥੋਂ ਕੱਪੜਿਆਂ ਵਾਲਾ ਝੋਲਾ ਫੜ ਲਿਆ। ਕੰਬੀ ਜਾ ਰਹੀ ਮਾਈ ਨੇ ਆਪ ਹੀ 15 ਰੁਪਏ ਜੇਬ ਵਿੱਚੋਂ ਕੱਢ ਕੇ ਸੁੱਟ ਦਿੱਤੇ। ਵੇ ਭਾਈ, ਹੋਰ ਮੇਰੇ ਕੋਲ ਆਨਾ ਨਹੀਂ। ਉਸ ਧੌਲੇ ਸਿਰ ਉੱਤੋਂ ਜਾਣ ਕੇ ਚੁੰਨੀ ਪਿਛਾਂਹ ਹਟਾ ਦਿੱਤੀ ਤਾਂ ਜੋ ਲੁਟੇਰੇ ਖਾਲੀ ਕੰਨ ਵੇਖ ਲੈਣ। ਮਾਈ ਅਤੇ ਮੁੰਡੇ ਨੂੰ ਪਹਿਲੀ ਜੋੜੀ ਕੋਲ ਹੀ ਲਿਆ ਬਹਾਇਆ। ਉਲਟੀ ਸਮਤੋਂ ਇੱਕ ਘੋੜੀ ਵਾਲਾ ਸਰਦਾਰ ਆ ਰਿਹਾ ਸੀ। ਉਸ ਉਤਰ ਕੇ ਪਾਣੀ ਨਾ ਪੀਤਾ ਅਤੇ ਘੋੜੀ ਨੂੰ ਰਵਾਂ ਰਵੀਂ ਰੇਵੀਏ ਪਾਈ ਲੰਘ ਗਿਆ। ਮੂੰਹ ਬੰਨੇ ਭਾਈ ਨੇ ਬਰਾਬਰੋਂ ਇੱਕ ਫਾਇਰ ਕਰ ਦਿੱਤਾ। ਉਹ ਸਵਾਰ ਨੂੰ ਡਰਾ ਕੇ ਖਿਲਾਰਿਆ ਚਾਹੁੰਦਾ ਸੀ। ਸੂਰਜ ਛਿਪ ਚੁੱਕਾ ਸੀ। ਜਿਉਂ ਹੀ ਸਵਾਰ ਨੇ ਰਾਈਫਲ ਵਾਲੇ ਨੂੰ ਬਦਨੀਅਤ ਹੋਇਆ ਮਹਿਸੂਸ ਕੀਤਾ, ਘੋੜੀ ਨੂੰ ਪੈਰ ਤੋਂ ਹੀ ਅੱਡੀ ਲਾ ਕੇ ਸਰਪਟ ਭਜਾ ਤੁਰਿਆ। ਉਹਦੇ ਸਿਰ ਉੱਤੋਂ ਦੀ ਦੋ ਫਾਇਰ ਹੋਰ ਲੰਘ ਗਏ। ਉਹ ਸਿਰ ਨੀਵਾਂ ਪਾ ਕੇ ਘੋੜੀ ਦੇ ਗਲ ਨੂੰ ਜੱਫੀ ਪਾਈ ਲੱਗੀ ਤੇ ਲਗਾਮ ਚੁੱਕੀ ਦੋਵੇਂ ਅੱਡੀਆਂ ਮੁੜ-ਮੁੜ ਵੱਖੀਆਂ ਵਿੱਚ ਖੋਭੀ ਗਿਆ। ਸਵਾਰ ਨੇ ਗੋਲੀ ਦੀ ਸਿੱਧੀ ਮਾਰ ਤੋਂ ਬਚਣ ਲਈ ਰਾਹ ਛੱਡ ਕੇ ਘੋੜੀ ਕਾਹੀਂ ਵਾੜ ਲਈ। ਫਾਇਰ ਕਾਰਨ ਘੋੜੀ ਨੇ ਵੀ ਖਤਰਾ ਭਾਂਪ ਲਿਆ ਸੀ ਅਤੇ ਆਪਣੇ ਮਾਲਕ ਨੂੰ ਛਾਲਾਂ ਮਾਰਦੀ ਸਾਫ਼ ਬਚਾ ਕੇ ਲੈ ਗਈ। ਅਸਲ ਵਿੱਚ ਗੋਲੀ ਚਲਾਉਣ ਵਾਲਿਆਂ ਸਰਦਾਰ ਨੂੰ ਮਾਰਨਾ ਨਹੀਂ ਮਿੱਥਿਆ ਸੀ, ਉਹ ਖੋਹ ਕਰਨਾ ਹੀ ਚਾਹੁੰਦੇ ਸਨ। 10 ਕੁ ਮਿੰਟਾਂ ਪਿੱਛੋਂ ਇੱਕ ਟਰੈਕਟਰ ਟਰਾਲੀ ਵਾਲੇ ਆ ਗਏ। ਟਰਾਲੀ ਵਿੱਚ 10-12 ਆਦਮੀ ਬੈਠੇ ਸਨ। ਉਹ ਸਰੀਂ ਪਿੰਡ ਤੋਂ ਭੈਣੀ ਨੂੰ ਨੌਜਵਾਨ ਸਭਾ ਦਾ ਡਰਾਮਾ ਵੇਖਣ ਜਾ ਰਹੇ ਸਨ। ਨੈਣਾ ਬਾਜੀਗਰ ਤੇ ਬੀਰੂ ਉਸ ਟਰਾਲੀ ਵਿੱਚ ਸਨ। ਰਾਈਫਲ ਵਾਲੇ ਨੇ ਮੂੰਹ ਬੰਨੇ ਸਾਥੀ ਨੂੰ ਸੈਨਤ ਮਾਰੀ। ਟਰਾਲੀ ਘੇਰੀ ਜਾਵੇ ਜਾਂ ਲੰਘ ਜਾਣ ਦਿੱਤੀ ਜਾਵੇ। ਉਹਦੇ ਸਾਥੀ ਨੇ ਰੋਕਣ ਲਈ ਹੱਥ ਦੇ ਦਿੱਤਾ। ਉਹਨਾਂ ਨੂੰ ਘੋੜੀ ਵਾਲੇ ਤੋਂ ਖਤਰਾ ਪੈਦਾ ਹੋ ਚੁੱਕਾ ਸੀ। ਲਾਗਲੇ ਪਿੰਡ ਜਾ ਕੇ ਖਬਰ ਕਰੇਗਾ। ਇਸ ਲਈ ਟਰਾਲੀ ਵਾਲਿਆਂ ਤੋਂ ਜੋ ਮਿਲਦਾ ਏ, ਤਰਦਾ ਤਰਦਾ ਮਾਲ ਖਿੱਚ ਕੇ ਤਿੱਤਰ ਸਿਉਂ ਹੋਇਆ ਜਾਵੇ। ਖੁੱਲ੍ਹੇ ਮੂੰਹ ਵਾਲੇ ਬੰਦੂਕਚੀ ਨੇ ਐਨ ਪੁਲੀ ਦੇ ਨਾਕੇ ਉੱਤੇ ਹੱਥ ਦੇ ਕੇ ਟਰਾਲੀ ਰੋਕ ਲਈ। ਮੂੰਹ ਬੰਨੇ ਵਾਲਾ ਤੇ ਖਾਲੀ ਹੱਥ ਤੀਜਾ ਸਾਥੀ ਵੀ ਬਾਹਰ ਆ ਗਏ। ਮਜ਼੍ਹਬੀ ਸਿੱਖ ਨੇ ਕਾਹੀ ਦੇ ਬੋਝੇ ਨਾਲ ਬੈਠੇ ਨੇ ਕਚੀਚੀਆਂ ਵੱਟੀਆਂ, ਭੈਣ ਦੇਣਿਓ, 10-12 ਜਾਣੇ ਹੋ, ਮੈਂ ਤਾਂ ਭਲਾ ਇਕੱਲਾ ਸੀ।
ਤੁਹਾਨੂੰ ਤਾਂ ਇੱਕ ਇੱਕ ਲੱਤ ਵੀ ਨਹੀਂ ਆਉਂਦੀ। ਮੁੰਡੇ ਟਰਾਲੇ ਤੋਂ ਉਤਰ ਆਏ। ਲਪੇਟੇ ਮੂੰਹ ਵਾਲੇ ਨੇ ਰਾਈਫਲਾਂ ਤਾਣਦਿਆਂ ਸਾਰਿਆਂ ਨੂੰ ਖਬਰਦਾਰ ਕੀਤਾ, ਜੇ ਕੋਈ ਭੱਜਿਆ ਉਡਾ ਹੀ ਦਿੱਤਾ ਜਾਵੇਗਾ। ਅਸੀਂ ਨਕਸਲਵਾੜੀਏ ਹਾਂ। ਭਲੀ ਮਾਨਸੀ ਨਾਲ ਜੋ ਕੋਲੇ ਐ ਕੱਢ ਕੇ ਰੱਖ ਦਿਓ, ਨਹੀਂ ਤਾਂ। ਨਕਸਲੀਆਂ ਦੇ ਨਾਂ ਨਾਲ ਨੈਣੇ ਤੇ ਵੀਰੂ ਨੇ ਸਿੰਧੀ ਘੋੜੀਆਂ ਵਾਂਗ ਕੰਨ ਚੁੱਕ ਲਏ। ਨੈਣੇ ਨੇ ਖੁੱਲ੍ਹੇ ਮੂੰਹ ਵਾਲੇ ਕਾਲੇ ਮੁੱਛਲ ਭਾਈ ਨੂੰ ਪਛਾਣ ਲਿਆ। ਉਸ ਨਾਲ ਖਲੋਤੇ ਵੀਰੂ ਦੇ ਕੰਨ ਵਿੱਚ ਆਖਿਆ, ਇਹ ਤਾਂ ਸਾਲਾ ਮੇਰਾ ਮੇਘਾ ਸਿਪਾਹੀ ਹੈ ਕਿਲ੍ਹੇ ਵਾਲਾ। ਆਹੋ, ਇਹ ਤਾਂ ਉਹੀ ਹੈ। ਵੀਰੂ ਨੂੰ ਵੀ ਚੇਤਾ ਆ ਗਿਆ। ਸੁਣਾ ਬਈ ਮੇਘਾ ਸਿਆਂ, ਤੂੰ ਕਿੱਥੇ? ਨੈਣੇ ਨੇ ਉਸ ਵੱਲ ਵਧਦਿਆਂ ਉਸ ਨੂੰ ਅਵੇਸਲਾ ਕਰਨਾ ਚਾਹਿਆ। ਮੇਘਾ ਇੱਕ ਪਲ ਲਈ ਆਪਣਾ ਨਾਂ ਸੁਣ ਕੇ ਧਨਕ ਗਿਆ। ਨੈਣੇ ਨੇ ਮੇਘੇ ਨੂੰ ਕੁਦਾੜੇ ਦੇ ਕੇ ਪੈਂਦਿਆਂ ਲਲਕਾਰਾ ਚੁੱਕ ਦਿੱਤਾ, ਇਹ ਨਕਸਲੀਏ ਨਹੀਂ, ਪੁਲਿਸ ਦੇ ਸਿਪਾਹੀ ਐ, ਫੜ ਲਓ, ਜਾਣ ਨਾ। ਮੇਘੇ ਦੇ ਸਾਥੀ ਨੇ ਭਮੱਤਰੀਆਂ ਡਰਾਉਣ ਵਾਸਤੇ ਇੱਕ ਹਵਾਈ ਫਾਇਰ ਕਰ ਦਿੱਤਾ। ਨੈਣਾ ਫੋਕੇ ਫਾਇਰਾਂ ਨਾਲ ਡਰਨ ਵਾਲਾ ਨਹੀਂ ਸੀ। ਉਸ ਮੇਘੇ ਨੂੰ ਰਾਈਫਲ ਸਮੇਤ ਜੱਫਾ ਮਾਰ ਲਿਆ। ਦੂਜੇ ਮੁੰਡਿਆਂ ਮੂੰਹ ਬੰਨੇ ਵਾਲਾ ਢਾਹ ਲਿਆ। ਲੁਟੇਰਿਆਂ ਦਾ ਤੀਜਾ ਸਾਥੀ ਗੱਲ ਵਿਗੜੀ ਵੇਖ ਕੇ ਕਾਹਾਂ ਵਿੱਚ ਛਾਲਾਂ ਮਾਰ ਕੇ ਹਰਨ ਸਿਉਂ ਹੋ ਗਿਆ। ਨੈਣੇ ਦੇ ਪਹਿਲੇ ਲਲਕਾਰੇ ਨਾਲ ਹੀ ਮਜ਼੍ਹਬੀ ਗੱਭਰੂ ਨੇ ਆਪਣੀ ਕਿਰਪਾਨ ਜਾ ਚੁੱਕੀ ਸੀ। ਉਸ ਦੇ ਪਿੱਛੇ ਮਾਈ, ਮੁੰਡਾ ਅਤੇ ਕੁੜੀ ਵੀ ਉੱਠ ਕੇ ਪੁਲੀ ਉੱਤੇ ਆ ਗਏ। ਮੁੰਡਿਆਂ ਦੋਹਾਂ ਸਿਪਾਹੀਆਂ ਦੀਆਂ ਰਾਈਫਲਾਂ ਖੋਹ ਲਈਆਂ। ਉਹ ਕਾਲੀ ਡਾਂਗ ਕਿੱਥੇ ਐ ਮੇਰਿਆ ਸਾਲਿਆ ਮੁੱਛਲਾ? ਨੈਣੇ ਨੇ ਆਪਣੇ ਇੱਕ ਸਾਥੀ ਕੋਲੋਂ ਸਟਿੱਕ ਫੜ ਲਈ ਤੇ ਮੇਘੇ ਦੇ ਮੌਰਾਂ ਵਿੱਚ ਧਰ ਦਿੱਤੀ। ਉਹਦੇ ਗਿੱਟੇ ਉੱਤੇ ਵੱਜੀ ਕਾਲੀ ਡਾਂਗ ਮੁੜ ਚੀਸਾਂ ਦੇ ਆਈ ਸੀ। ਉਸ ਨੂੰ ਵਾਰੀ ਵੱਟਾ ਲੈਣ ਦਾ ਮਸੀਂ ਮੌਕਾ ਹੱਥ ਲੱਗਾ ਸੀ। ਮੇਘਾ ਹੱਥ ਬੰਨ੍ਹ ਕੇ ਨੈਣੇ ਦੇ ਪੈਰੀਂ ਪੈ ਗਿਆ। ਸਰਦਾਰੋ, ਬਖਸ਼ ਲੋ, ਤੁਹਾਡੀ ਕੈਲੀ ਗਊ ਆ। ਉਦੋਂ ਭੈਣ ਦਾ ਯਾਰਾ ਸੂਰ ਬਣ ਬਣ ਢੁੱਡਾਂ ਮਾਰਦਾ ਸੀ, ਹੁਣ ਕੈਲੀ ਗਊ ਬਣਦਾ ਏ। ਨੈਣੇ ਨੇ ਦੋ ਤਿੰਨ ਧਰ ਦਿੱਤੀਆਂ ਤੇ ਜੂੰਡਿਆਂ ਤੋਂ ਫੜ ਕੇ ਉਹਦਾ ਮੂੰਹ ਉਤਾਂਹ ਚੁੱਕ ਕੇ ਪੁੱਛਿਆ, ਕੁੱਤੀ ਦਿਆ ਪੁੱਤਾ, ਉਹ ਪਤੰਦਰਾ ਦੋ ਘੁੱਟ ਪਾਣੀ ਵੀ ਨਹੀਂ ਦਿੰਦਾ ਸੀ, ਮੇਰੀ ਬੌੜੀ ਰਹਿਮ ਕਰੋ। ਮੇਘਾ ਵਾਸਤੇ ਪਾ ਉੱਠਿਆ। ਇਹ ਨਾਲ ਦਾ ਕੌਣ ਹੈ? ਨੈਣੇ ਨੇ ਇੱਕ ਲੱਤ ਮਾਰ ਕੇ ਮੇਘੇ ਨੂੰ ਉਲਟਾ ਦਿੱਤਾ। ਨਾ ਮਾਰੀਂ, ਇਹ ਸਤਵੰਤ ਹੈ। ਮੁੰਡਿਆਂ ਸਤਵੰਤ ਦਾ ਮੂੰਹ ਨੰਗਾ ਕਰ ਲਿਆ ਤੇ ਜੁੱਤੀਆਂ ਮਾਰ-ਮਾਰ ਬਾਂਦਰ ਦੀ ਪਿੱਠ ਵਰਗਾ ਕਰ ਦਿੱਤਾ। ਉਹ ਚੂੰ ਚਰਾਂ ਕਰੇ ਬਿਨਾਂ ਜੁੱਤੀਆਂ ਤੇ ਲੱਤਾਂ ਖਾਈ ਜਾ ਰਿਹਾ ਸੀ। ਨੈਣੇ ਨੇ ਮੇਘੇ ਦੀ ਧੌਣ ਉੱਤੇ ਬੈਠਦਿਆਂ ਫਿਰ ਪੁੱਛਿਆ, ਇਹ ਉਹੀ ਸਤਵੰਤ ਹੈ ਜਿਹੜਾ ਗੁਰਜੀਤ ਨੂੰ ਜਮਾਤਾਂ ਪਾਸ ਕਰਾਉਂਦਾ ਸੀ?
ਆਹੋ ਬੌੜੀ ਓਏ, ਹੌਲੀ ਹਾੜੇ ਨਾ, ਇਹ ਉਹੀ ਐ, ਹੁਣ ਤਾਂ ਖਹਿੜਾ ਛੱਡ ਦਿਓ। ਮੇਘੇ ਦਾ ਬੁਰਾ ਹਾਲ ਸੀ। ਪੁੱਤ ਮੇਰਿਆ, 21 ਦੀ ਇਉਂ ਕੱਤੀ ਪੈਂਦੀ ਐ। ਮਜ਼੍ਹਬੀ ਗੱਭਰੂ ਨੇ ਸਤਵੰਤ ਦੀ ਕੁੱਟ-ਕੁੱਟ ਬੰਬ ਬੁਲਾ ਦਿੱਤੀ। ਥੋੜ੍ਹੀਆਂ ਵੱਜੀਆਂ ਤੋਂ ਹੀ ਸਤਵੰਤ ਵੀ ਚੀਕ ਉੱਠਿਆ। ਉਹਨਾਂ ਬੇਦਰਦੀ ਨਾਲ ਮਨੁੱਖਾਂ ਦੇ ਹੱਡ ਤੋੜੇ ਸਨ। ਆਪ ਕਦੇ ਸੂਲ ਵੱਜੀ ਨਹੀਂ ਮਹਿਸੂਸ ਕੀਤੀ ਸੀ। ਉਹ ਦੋਵੇਂ ਵਾਸਤੇ ਪਾਉਣ ਲੱਗੇ, ਪਰ ਨੈਣਾ ਤੇ ਮਜ਼੍ਹਬੀ ਦਮ ਲੈ ਲੈ ਤੌਣੀਆਂ ਲਾਉਂਦੇ ਰਹੇ। ਓਏ ਸਰਦਾਰੋ, ਕਿਵੇਂ ਛੱਡਦੇ ਵੀ ਹੋ? ਭੱਜ ਜਾਣ ਵਾਲਾ ਕੌਣ ਸੀ? ਬੀਰੂ ਨੇ ਸਤਵੰਤ ਨੂੰ ਪੁੱਛਿਆ। ਉਹ ਮੋਤੀ ਰਾਮ ਸੀ। ਸਾਲਾ ਬਾਹਮਣ ਤਾਂ ਸੁੱਕਾ ਹੀ ਨਿਕਲ ਗਿਆ। ਨੈਣੇ ਨੂੰ ਮੋਤੀ ਰਾਮ ਉੱਤੇ ਪੂਰਾ ਗੁੱਸਾ ਸੀ। ਮਿਹਰ ਸਿੰਘ ਤੇ ਬਾਬਾ ਮਿਰਗਿੰਦ ਦੇ ਮਾਰਨ ਦੀ ਕਹਾਣੀ ਉਹਨਾਂ ਕੋਲ ਪਹੁੰਚ ਚੁੱਕੀ ਸੀ। ਉਹ ਸਟਿੱਕ ਫੇਰਦਾ ਹੱਫ ਗਿਆ। ਪਤੰਦਰ ਦੇ 20 ਰੁਪਏ ਤੇ ਘੜੀ, ਨਾਲੇ ਪਿੱਪਲ ਪੱਤੀਆਂ। ਮਜ਼੍ਹਬੀ ਨੇ ਸਤਵੰਤ ਦੇ ਜਬਾੜਿਆਂ ਉੱਤੇ ਕਿਰਪਾਨ ਦੀ ਮੁੱਠ ਖਿੱਚ ਮਾਰੀ। ਸਤਵੰਤ ਦੀ ਇੱਕ ਦਾੜ੍ਹ ਟੁੱਟ ਗਈ ਤੇ ਮੂੰਹ ਵਿੱਚੋਂ ਖੂਨ ਨਿਕਲ ਆਇਆ। ਵੇ ਜਿਉਣ ਜੋਗਿਓ, ਮੇਰੇ ਵੀ 15 ਰੁਪਏ ਐ। ਮਾਈ ਨੇ ਝੋਲਾ ਪਹਿਲਾਂ ਹੀ ਕਾਬੂ ਕਰ ਲਿਆ ਸੀ। ਘੜੀ, ਪਿੱਪਲ ਪੱਤੀਆਂ ਤੇ ਰੁਪਈਏ ਭੱਜ ਜਾਣ ਵਾਲਾ ਮੋਤੀ ਰਾਮ ਲੈ ਗਿਆ ਸੀ। ਸਾਡੀ ਸਰਦਾਰੋ ਨਿਸ਼ੰਗ ਤਲਾਸ਼ੀ ਲੈ ਲਓ, ਸਾਡੇ ਕੋਲ ਕੁਝ ਨਹੀਂ। ਹੁਣ ਸਾਡੇ ਨਾਲ ਬਹੁਤ ਹੋ ਗਈ, ਰਹਿਮ ਕਰੋ, ਭਾਵੇਂ ਸਾਨੂੰ ਥਾਣੇ ਬੰਦ ਕਰਵਾ ਦਿਓ। ਸਤਵੰਤ ਕਿਸੇ ਤਰ੍ਹਾਂ ਵੱਖੀਆਂ ਭੰਨੇ ਜਾਣ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਸੀ। ਮਜ਼੍ਹਬੀ ਨੂੰ ਮੰਗਵੀਂ ਘੜੀ ਦੇ ਖੁੱਸ ਜਾਣ ਨਾਲ ਹੋਰ ਰੋਹ ਚੜ੍ਹ ਗਿਆ। ਉਹ ਤਾਅ ਖਾ ਕੇ ਫੇਰ ਪਟਾਕੇ ਪਾਉਣ ਲੱਗ ਪਿਆ। ਹੁਣ ਡਰਾਮੇ ਉੱਤੇ ਜਾਣਾ ਛੱਡ ਦੇਈਏ, ਵੀਰੂ ਨੇ ਬਾਕੀ ਸਾਥੀਆਂ ਨੂੰ ਸਲਾਹ ਦਿੱਤੀ। ਡਰਾਮੇ ਉੱਤੇ ਜ਼ਰੂਰ ਚੱਲੀਏ, ਲੋਕਾਂ ਨੂੰ ਪੁਲਿਸ ਦੀਆਂ ਭੱਦਰਕਾਰੀਆਂ ਵਿਖਾਈਏ, ਨਾਲੇ ਸਪਾਟਿਆਂ ਦਾ ਵੱਖਰਾ ਡਰਾਮਾ। ਨੈਣੇ ਨੇ ਵਾ ਵਿੱਚ ਹੱਥ ਲਹਿਰਾਇਆ। ਲੋਕਾਂ ਨੂੰ ਪਤਾ ਲੱਗੂਗਾ ਨਕਸਲੀਆਂ ਦੇ ਨਾਂ ਤੇ ਗੌਰਮੈਂਟ ਆਪ ਡਾਕੇ ਮਾਰਦੀ ਹੈ। ਇਹ ਠੀਕ ਗੱਲ ਹੈ। ਟਰੈਕਟਰ ਚਲਾਉਣ ਵਾਲਾ ਮੁੰਡਾ ਨੈਣੇ ਦੀ ਸਲਾਹ ਮਗਰ ਬੋਲ ਪਿਆ। ਉਹਨਾਂ ਸਤਵੰਤ ਤੇ ਮੇਘੇ ਮੁੱਛਲ ਨੂੰ ਟਰਾਲੀ ਵਿੱਚ ਸੁੱਟ ਲਿਆ। ਮਜ਼੍ਹਬੀ ਤੇ ਉਹਦੇ ਘਰਵਾਲੀ ਵੀ ਟਰਾਲੀ ਵਿੱਚ ਬਹਿ ਗਏ। ਉਹਨਾਂ ਨੂੰ ਤੁਰ ਕੇ ਭੈਣੀ ਜਾਂਦਿਆਂ ਨੂੰ ਡੂੰਘਾ ਹਨੇਰਾ ਪੈ ਜਾਣਾ ਸੀ। ਮਾਈ ਤੇ ਮੁੰਡਾ ਆਪਣੇ ਰਾਹ ਤੁਰ ਗਏ। ਹੋ ਹੱਲਾ ਕਰਦੀ ਟਰਾਲੀ ਭੈਣੀ ਪਹੁੰਚ ਗਈ। ਮੁੰਡਿਆਂ ਮੁਸ਼ਕਾਂ ਕਸੇ ਸਿਪਾਹੀ ਨੌਜਵਾਨ ਭਾਰਤ ਸਭਾ ਦੇ ਸਾਹਮਣੇ ਆ ਕੀਤੇ। ਦੋਵੇਂ ਰਾਈਫਲਾਂ ਤੇ ਖੋਹੇ ਕਾਰਤੂਸ ਉਹਨਾਂ ਸਭਾ ਦੇ ਸਪੁਰਦ ਕਰ ਦਿੱਤੇ। ਨੈਣਾ ਮੇਘੇ ਦਾ ਮੋਰ ਬਣਾ ਕੇ ਡਰਾਮੇ ਵਾਲੀ ਸਟੇਜ ਉੱਤੇ ਪੇਸ਼ ਕਰਨਾ ਚਾਹੁੰਦਾ ਸੀ।
ਸਭਾ ਵਾਲਿਆਂ ਉਹਦੀ ਗੱਲ ਨਾ ਮੰਨੀ, ਪਰ ਨੌਜਵਾਨ ਸਭਾ ਦੇ ਮੁੰਡਿਆਂ ਲੋਕਾਂ ਦੇ ਰੋਕਣ ਦੇ ਬਾਵਜੂਦ ਦੋਹਾਂ ਦੇ ਮੂੰਹ ਕਾਲੇ ਕਰਕੇ ਡਰਾਮੇ ਵਾਲੀ ਸਟੇਜ ਉੱਤੇ ਖਿੱਚ ਲਿਆਂਦੇ। ਇੱਕ ਬੁਲਾਰੇ ਨੇ ਮਾਈਕ ਅੱਗੇ ਆਉਂਦਿਆਂ ਲੋਕਾਂ ਨੂੰ ਸੰਬੋਧਨ ਕੀਤਾ, ਦੇਖੋ ਭਰਾਵੋ, ਸਾਡੀ ਜਾਨ ਮਾਲ ਦੀ ਰਾਖੀ ਕਰਨ ਵਾਲੀ ਪੁਲਿਸ ਦੇ ਚੱਜ, ਨਾ ਬਦਨਾਮ ਕਰੋ ਨਕਸਲੀਆਂ ਦਾ। ਥਾਣਿਓਂ ਹਥਿਆਰ ਦੇ ਕੇ ਡਾਕੇ ਮਰਵਾਉਂਦੇ ਆ ਆਪਣੇ ਸਕੇ ਸਿਪਾਹੀਆਂ ਤੋਂ। ਇਹ ਬਾਹਰਲੀ ਲੁੱਟ ਹੈ ਤੇ ਜਿਹੜੀ ਸਰਮਾਏਦਾਰੀ ਕਾਂਗਰਸ ਵਿੱਚ ਦੀ ਤੁਹਾਡੀਆਂ ਜੜ੍ਹਾਂ ਵਿੱਚ ਦਾਤੀ ਫੇਰੀ ਜਾ ਰਹੀ ਹੈ, ਅੰਗਰੇਜ਼ਾਂ ਦੀ ਮੂੰਹ ਕੋਲੀ ਪਾਲਸੀ ਵਾਂਗ, ਉਸ ਦਾ ਤੁਹਾਨੂੰ ਪਤਾ ਨਹੀਂ ਲੱਗਣ ਦਿੰਦੀ। ਜਿਸ ਕਿਸੇ ਸਰਕਾਰੀ ਪਿੱਠੂ ਨੂੰ ਕੋਈ ਸ਼ੱਕ ਸੁਭਾਅ ਏ, ਉਹ ਕਲਮੂਹੇ ਜਮਾ ਨੂੰ ਬੁਲਾ ਕੇ ਪੁੱਛ ਲਵੇ। ਸਾਡੇ ਥਾਣੇ ਦੇ ਇਹ ਸਤਵੰਤ ਤੇ ਮੇਘਾ ਸਿਪਾਹੀ ਹਨ। ਇੱਕ ਇਹਨਾਂ ਦਾ ਜੁੰਡੀਦਾਰ ਮੋਤੀ ਰਾਮ ਭੱਜ ਗਿਆ ਏ। ਇਹ ਸਰੀਂ ਤੇ ਭੈਣੀ ਦੇ ਸੰਨ ਵਾਲੀ ਪੁਲੀ ਉੱਤੇ ਲੋਕਾਂ ਨੂੰ ਘੇਰ-ਘੇਰ ਲੁੱਟ ਰਹੇ ਸਨ। ਇਹ ਸਾਡੀ ਅੱਜ ਦੀ ਪੁਲਿਸ ਦਾ ਡਕੈਤੀ ਕਿਰਦਾਰ ਹੈ। ਅੱਜ ਦੀ ਪੁਲਿਸ, ਉਸ ਨਾਅਰਾ ਮਾਰਿਆ, ਮੁਰਦਾਬਾਦ, ਮੁਰਦਾਬਾਦ। ਸਾਡੇ ਪੰਡਾਲ ਨੇ ਪੂਰੇ ਰੋਸ ਤੇ ਜੋਸ਼ ਨਾਲ ਉੱਤਰ ਦਿੱਤਾ। ਸਿਪਾਹੀਆਂ ਦੀਆਂ ਬਾਹਾਂ ਉਹਨਾਂ ਦੀਆਂ ਹੀ ਪੱਗਾਂ ਨਾਲ ਬੰਨ੍ਹੀਆਂ ਹੋਈਆਂ ਸਨ। ਲੋਕਾਂ ਦੀ ਕਚਹਿਰੀ ਵਿੱਚ ਦੋਸ਼ੀਆਂ ਨੀਵੀਆਂ ਪਾਈਆਂ ਹੋਈਆਂ ਸਨ। ਉਹਨਾਂ ਕੋਲੋਂ ਖੋਹੀਆਂ ਰਾਈਫਲਾਂ ਵੀ ਲੋਕਾਂ ਨੂੰ ਵਿਖਾਈਆਂ ਗਈਆਂ। ਲੋਕਾਂ ਮੂੰਹੋਂ ਮੂੰਹ ਆਪੋ ਵਿੱਚ ਸਰਕਾਰ ਤੇ ਪੁਲਿਸ ਵਿਰੁੱਧ ਚਰਚਾ ਛੇੜ ਲਈ। ਭਾਈ, ਰਾਜ ਕਾਹਦਾ ਏ, ਵਾੜ ਹੀ ਖੇਤ ਨੂੰ ਖਾਈ ਜਾ ਰਹੀ ਏ। ਟੈਕਸਾਂ, ਮਾਮਲਿਆਂ ਤੇ ਖਾਦਾਂ ਨੇ ਵੱਖ ਲੱਕ ਤੋੜ ਛੱਡਿਆ ਏ। ਕਾਲੇ ਨਾਲੋਂ ਤਾਂ ਬੂਰਾ ਝੋਟਾ 100 ਦਰਜੇ ਚੰਗਾ ਸੀ। ਇਹਦਾ ਫਾਹਾ ਵੱਢਿਆ ਜਾਊ ਕਿ ਨਹੀਂ? ਕਮਿਊਨਿਸਟ ਆਂਹਦੇ ਐ, ਇਨਕਲਾਬ ਨਾਲ ਫੱਟੀ ਪੋਚਾਂਗੇ। ਵੋਟਾਂ ਨਾਲ ਤਾਂ ਕਾਂਗਰਸ ਨੇ ਸਾਰੀਆਂ ਪਾਰਟੀਆਂ ਨੂੰ ਵੱਟੋ ਵੱਟ ਪਾਇਆ ਏ ਤੇ ਇਨਕਲਾਬ ਲਿਆਉਣ ਵਾਲੇ ਆਪ 9 ਪੂਰਬੀਏ 13 ਚੁੱਲ੍ਹੇ ਵਾਂਗ ਖੱਖੜੀਆਂ ਕਰੇਲੇ ਹੋਏ ਪਏ ਐ। ਸਰਕਾਰ ਦੀ CID ਨੇ ਇਹਨਾਂ ਨੂੰ ਜੁੱਤੀਓਂ ਜੁੱਤੀ ਕਰਵਾਇਆ ਏ। ਲੋਕਾਂ ਦੀ ਛਿੜੀ ਚਰਚਾ ਸਟੇਜ ਤੋਂ ਉੱਠੇ ਨਾਅਰੇ ਇਨਕਲਾਬ ਜ਼ਿੰਦਾਬਾਦ ਨੇ ਬੰਦ ਕਰਵਾ ਦਿੱਤੀ। ਬੁਲਾਰੇ ਨੇ ਮੁੜ ਬੋਲਿਆ, ਸਾਥੀਓ, ਪਿੰਡ ਦੇ ਲੋਕਾਂ ਨਾਲ ਇਹਨਾਂ ਪੁਲਸੀ ਡਾਕੂਆਂ ਨੂੰ ਕੱਲ੍ਹ DSP ਸਾਹਿਬ ਦੇ ਪੇਸ਼ ਕੀਤਾ ਜਾਵੇਗਾ। ਹੁਣ ਤੁਸੀਂ ਅਸਲੀ ਡਰਾਮਾ ਚੜ੍ਹਦਾ ਸੂਰਜ ਵੇਖੋ। ਲੋਕਾਂ ਤਾੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਨੌਜਵਾਨ ਸਭਾ ਦੇ ਮੈਂਬਰਾਂ ਸਿਪਾਹੀਆਂ ਨੂੰ ਧੱਕੇ ਮਾਰ ਕੇ ਸਟੇਜ ਤੋਂ ਲਾਹ ਦਿੱਤਾ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।